Satguru Nanak ਤੇਰੀ ਲੀਲ੍ਹਾ ਨਿਆਰੀ ਐ, ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਐ। Satguru Nanak ਤੇਰੀ ਲੀਲ੍ਹਾ ਨਿਆਰੀ ਐ, ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਐ। ਭੁੱਲ ਭੁਲੇਖੇ ਮੁੜ ਕੇ ਫੇਰਾ ਪਾ ਜਾਵੀਂ, ਚਾਰੇ ਕੂਟ ਹਨੇਰਾ ਜੋਤ ਜਗਾ ਜਾਵੀਂ। ਬਾਣੀ ਦੇ ਥਾਂ ਫੈਸ਼ਨ ਚੜ੍ਹੀ ਖੁਮਾਰੀ ਐ, Satguru Nanak ਤੇਰੀ ਲੀਲ੍ਹਾ ਨਿਆਰੀ ਐ। ਕੌਡੇ ਨਾਲੋਂ ਵੱਧ ਕੇ ਹੁਣ ਵੀ ਰਾਖਸ ਨੇ, ਕੂੜ ਕਮਾਂਦੇ ਫਿਰਦੇ ਝੂਠੇ ਆਸ਼ਿਕ ਨੇ, ਕੂੜ ਕਮਾਂਦੇ ਫਿਰਦੇ ਝੂਠੇ ਆਸ਼ਿਕ ਨੇ। ਛੱਡ ਜਾਣਾ ਨਿਆਉਂਦਾ ਕੀ ਕੀ ਦਿਲਦਾਰੀ ਐ, Satguru Nanak ਤੇਰੀ ਲੀਲ੍ਹਾ ਨਿਆਰੀ ਐ। ਤੇਰੇ ਇੱਥੇ ਬੰਦੇ ਆਦਮ ਖਾਣੇ ਨੇ, ਸੱਜਣ ਨਾਲੋਂ ਵੱਧ ਕੇ ਠੱਗ ਸਿਆਣੇ ਨੇ, ਸੱਜਣ ਨਾਲੋਂ ਵੱਧ ਕੇ ਠੱਗ ਸਿਆਣੇ ਨੇ। ਸੱਦਣੇ ਦੇ ਹੱਥ ਮੁੜ ਕੇ ਫੜੀ ਕਟਾਰੀ ਐ, Satguru Nanak ਤੇਰੀ ਲੀਲ੍ਹਾ ਨਿਆਰੀ ਐ। ਭਾਗੋ ਵਰਗਿਆਂ ਲੋਕਾਂ ਲੁੱਟ ਮਚਾਈ ਏ, ਹੱਕ ਬਗਾਨਾ ਖਾਣਾ ਕੀ ਵਡਿਆਈ ਏ, ਹੱਕ ਬਗਾਨਾ ਖਾਣਾ ਕੀ ਵਡਿਆਈ ਏ। ਅੱਜ ਉਹ ਮੌਜ ਉਡਾਵੇ ਜੋ ਹੰਕਾਰੀ ਐ, Satguru Nanak ਤੇਰੀ ਲੀਲ੍ਹਾ ਨਿਆਰੀ ਐ।
ਤੂੰ ਖੁਸ਼ੀਆਂ ਦੀ ਖੇਤੀ ਹੱਲ ਚਲਾਂਦਾ ਸੈਂ, ਦਸਾਂ ਨੋਹਾਂ ਦੀ ਕਿਰਤ ਕਮਾਈ ਖਾਂਦਾ ਸੈਂ, ਦਸਾਂ ਨੋਹਾਂ ਦੀ ਕਿਰਤ ਕਮਾਈ ਖਾਂਦਾ ਸੈਂ। ਤਾਈਓਂ ਤੇਰੀ ਸੋਭਾ ਹਰ ਥਾਂ ਭਾਰੀ ਐ, Satguru Nanak ਤੇਰੀ ਲੀਲਾ ਨਿਆਰੀ ਐ। ਜੱਟ ਦੀ ਤਾਰ ਦੀਵਾਨੀ ਪਈ ਕੁਰਲਾਂਦੀ ਏ, ਆ ਦੁਨੀਆ ਦੇ ਬਾਲੀ ਤਰਲੇ ਪਾਂਦੀ ਏ, ਆ ਦੁਨੀਆ ਦੇ ਬਾਲੀ ਤਰਲੇ ਪਾਂਦੀ ਏ। ਵਿੱਚ ਵਿਛੋੜੇ ਤੇਰੇ ਦੁਖਿਆਰੀ ਐ, Satguru Nanak ਤੇਰੀ ਲੀਲਾ ਨਿਆਰੀ ਐ। Satguru Nanak ਤੇਰੀ ਲੀਲਾ ਨਿਆਰੀ ਐ, Satguru Nanak ਤੇਰੀ ਲੀਲਾ ਨਿਆਰੀ ਐ। ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਐ, Satguru Nanak ਤੇਰੀ ਲੀਲਾ ਨਿਆਰੀ ਐ। ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Jatt babe 1322 YouTube channel ਤੇ ਇਹਨੂੰ ਸਬਸਕ੍ਰਾਈਬ ਵੀ ਕਰ ਦਿਓ ਮਿੱਤਰੋ। ਜੇ ਗੀਤ ਵਧੀਆ ਲੱਗਿਆ ਤਾਂ ਸ਼ੇਅਰ ਵੀ ਕਰ ਦਿਓ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਗੀਤ ਕਿਵੇਂ ਲੱਗਿਆ, ਇਹ ਤੂੰਬੇ ਦੀ ਆਵਾਜ਼ ਕਿਵੇਂ ਲੱਗੀ। ਇਹ Tumba ਵੀ ਕੱਲ੍ਹ ਹੀ ਬਣਾਇਆ ਇਹ, ਤੇ ਪਹਿਲੀ ਵਾਰ ਬਣਾ ਕੇ ਵੇਖਿਆ Tumba, ਤੇ ਇਹਦੀ ਆਵਾਜ਼ ਵੇਖਿਓ ਵੀ ਕਿਹੋ ਜਿਹੀ ਲੱਗਦੀ ਹੈ। ਬਾਬਾ ਰਾਮਦਾਸ ਜੀ ਤੋਂ ਸਿੱਖੇ ਸੀ ਥੋੜ੍ਹਾ ਜਿਹਾ, ਉਹ ਦੇ ਗਏ ਸੀ ਗੁਣ ਵੈਸੇ ਬਣਾਉਣ ਦਾ, ਤੇ ਮੈਂ ਪਹਿਲਾ Tumba ਇਹ ਬਣਾ ਕੇ ਵੇਖਿਆ। ਤੁਸੀਂ ਆਵਾਜ਼ ਦੱਸਿਓ ਇਹਦੀ ਕਮੈਂਟਾਂ ਦੇ ਵਿੱਚ ਜ਼ਰੂਰ ਵੀ ਕਿਵੇਂ ਲੱਗਦੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।